ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਪਹਿਲਾਂ ਵੀ ਅਹ, ਜਿਹੜੇ ਡਰੱਗ ਸਮਗਲਰਸ, ਪੈਡਲਰ ਤੇ ਸਪਲਾਇਰ ਦੇ ਖਿਲਾਫ ਬਹੁਤ ਵੱਡੀਆਂ ਕਾਮਯਾਬੀਆਂ ਮਿਲੀਆਂ। ਪਹਿਲੀ ਮਾਰਚ ਤੋਂ ਲੈ ਕੇ ਦੋ ਸੌ ਕਿਲੋ ਤੋਂ ਵੱਧ ਹੀਰੋਇਨ ਬਰਾਮਦ ਕੀਤੀ ਜਾ ਚੁੱਕੀ ਹੈ ਔਰ ਬਹੁਤ ਸਾਰੇ ਨਾਮੀ ਸਮਗਲਰ ਜਿਹੜੇ ਉਹ ਅਰੈਸਟ ਕੀਤੇ ਜਾ ਚੁੱਕੇ ਹੈ। ਇਸ ਤੋਂ ਇਲਾਵਾ ਇਹ ਤੇਰ੍ਹਵੀਂ ਡਿਮੋਲੀਸ਼ਨ ਡਰਾਈਵ ਹੈ, ਜੋ ਮਿਊਨਿਸਪਲ ਕਾਰਪੋਰੇਸ਼ਨ ਦੇ ਆਰਡਰ ਹੁੰਦੇ ਆ ਤੇ ਸਾਡੇ ਤੋਂ ਪੁਲਿਸ ਇਮਦਾਦ ਲਈ ਜਾਂਦੀ ਹੈ। ਜਿਹੜੇ ਡਰੱਗ ਮਨੀ ਨਾਲ ਜਾਂ ਇਲ ਗੋਟਨ ਮਨੀ ਨਾਲ ਪ੍ਰਾਪਰਟੀਆਂ ਬਣਾਈਆਂ, ਉਹਨਾਂ ਨੂੰ ਡਿਮੋਲਿਸ਼ ਕੀਤਾ ਜਾਂਦਾ, ਜਿਹੜੀਆਂ ਕਿ ਇਲੀਗਲ ਹੁੰਦੀਆਂ। ਉਹਦੇ ਤਹਿਤ ਹੀ ਅਸੀਂ ਮਨਦੀਪ ਕਾਲੀ ਦੇ ਇੱਥੇ ਗਵਾਲ ਮੰਡੀ ਦੇ ਵਿੱਚ ਆਏ ਆ। ਇਹਦੇ ਖਿਲਾਫ ਪਹਿਲਾਂ ਵੀ ਅੱਠ ਮੁਕੱਦਮੇ ਦਰਜ ਹੈ ਔਰ ਲੇਟੈਸਟ ਜਿਹੜਾ ਹੈ ਅਟੈਂਪਟ ਟੂ ਮਰਡਰ, ਇਹ ਆਰਮਜ਼ ਐਕਟ ਦਾ ਵੀ ਹੈ। ਪਹਿਲਾਂ ਸਾਰੇ ਮੁਕੱਦਮੇ ਜਿਹੜੇ ਐਨਡੀਪੀਐਸ ਐਕਟ ਦੇ ਨੇ, ਦੋ ਹਜ਼ਾਰ ਪੰਦਰਾਂ ਤੋਂ ਐਕਟਿਵ ਹੈ। ਹੁਣ ਇਸ ਲਾਸਟ ਮੁਕੱਦਮੇ 'ਚ ਵਾਂਟਡ ਵੀ ਹੈ। ਤਾਂ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਸਮਾਜ ਨੂੰ ਕਿ ਨੌਜਵਾਨ ਮਿਹਨਤ ਦਾ ਕਮਾਈ ਕਰਨ ਤਾਂ ਉਹਦੇ ਵਿੱਚ ਹੀ ਬਰਕਤ ਹੈ। ਇਹੋ ਜਿਹੀਆਂ ਜਿਹੜੀਆਂ ਕਮਾਈਆਂ ਨੇ, ਉਹਦਾ ਹਸ਼ਰ ਇਹੀ ਹੁੰਦਾ ਜੋ ਇੱਥੇ ਅਸੀਂ ਦੇਖ ਰਹੇ ਹਾਂ ਔਰ ਪਿੱਛੇ ਦੇਖਦੇ ਆਏ ਹਾਂ। ਔਰ ਛੋਟੇ ਲਾਲਚ ਪਿੱਛੇ ਜ਼ਿੰਦਗੀ ਆਪਣੀ ਨੌਜਵਾਨ ਨਾ ਖਰਾਬ ਕਰਨ, ਮਾਪਿਓ ਤੇ ਸਾਰੇ ਉਹਨਾਂ ਦੇ ਜਿਹੜੇ ਵੈਲ ਵਿਸ਼ਰ ਨੇ ਉਹਨਾਂ ਦੀ ਗੱਲ ਮੰਨਣ ਔਰ ਸਮਾਜ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਮਿਹਨਤ ਵਾਲੇ ਪਾਸੇ ਲਾਈਏ।
ਜਿਹੜਾ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਤੁਸੀਂ ਰੋਜ਼ ਦੇਖਦੇ ਹੋਵੋਗੇ ਐਨਡੀਪੀਐਸ ਦੇ ਪਰਚੇ ਜਿਨ੍ਹਾਂ ਤੇ ਹੋਏ ਹੋਏ ਨੇ, ਜੇ ਉਹਨਾਂ ਨੇ ਲੋਕਾਂ ਦੇ ਘਰਾਂ 'ਚ ਸੱਥਰ ਵਿਛਾ ਤੇ, ਸੱਥਰ ਵਿਛੇ ਹੋਏ ਘਰ ਦੇ ਸਾਹਮਣੇ ਉਹਦੀ ਤਿੰਨ ਮੰਜ਼ਲੀ ਕੋਠੀ ਤੇ ਦੀਪਮਾਲਾ ਜਗਦੀ ਹੋਵੇ, ਇਹ ਤਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ ਜੀ। ਉਹ ਤਾਂ ਉਹ ਤਾਂ ਢਾਹਾਂਗੇ ਫਿਰ ਅਸੀਂ। ਜੇ ਤਾਂ ਨਸ਼ਾ ਵੇਚਦਾ ਕੋਈ, ਤੁਹਾਡੀ ਜਾਣਕਾਰੀ ਬਿਲਕੁਲ ਗੁਪਤ ਰੱਖੀ ਜਾਊ। ਫੋਨ ਨੰਬਰ ਹੈ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇਹ ਤੇ ਤੁਸੀਂ ਸਾਨੂੰ ਦੱਸ ਦਿਓ ਵੀ ਇੱਥੇ ਨਸ਼ਾ ਵਿਕੀ ਜਾਂਦਾ ਹੈ। ਬਸ ਤੁਹਾਡਾ ਨਾਮ ਨਾ ਆਵੇ, ਕੋਈ ਨਾ ਕੋਈ ਨੰਬਰ ਆਵੇ, ਬਾਕੀ ਕੰਮ ਸਾਡਾ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ।